ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮੰਡੀ ਕਲਾਂ ਬਾਈ ਲਖਵਿੰਦਰ ਦੇ ਘਰੇ ਇੱਕ ਤੋਕੜ ਗੱਭਣ ਮਿੱਤਰੋ ਤੁਹਾਨੂੰ ਆਪਾਂ ਗਾਂ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿਹੜੇ ਸੂਏ ਮਿੱਤਰੋ ਇਹ ਸੂੰਦੀ ਆ, ਕਿੰਨਾ ਇਸ ਵਕਤ ਦੁੱਧ ਹੈ ਜਾਂ ਕਿੰਨੇ ਮਹੀਨਿਆਂ ਦੀ ਗੱਭਣ ਹੈ। ਸੋ ਪਿਛਲੇ ਦੋ ਤਿੰਨ ਸਾਲ ਪਹਿਲਾਂ ਮਿੱਤਰੋ ਲੰਪੀ ਸਕਿਨ ਆਉਣ ਨਾਲ ਇਹਦੇ ਸਰੀਰ ਤੇ ਜਿਹੜੇ ਉਹ ਧੱਫੜ ਹੋ ਗਏ ਸੀ, ਪਰ ਹੁਣ ਧੱਫੜ ਆ ਜਿਹੜਾ ਉਹ ਬਿਲਕੁਲ ਸਾਫ਼ ਆ, ਪਰ ਜਿਹੜੇ ਨਿਸ਼ਾਨ ਇਕੱਲੇ ਰਹਿ ਗਏ ਨੇ। ਤੇ ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਵੈਸੇ ਲੈਂਪੀ ਸਕਿਨ ਕੋਈ ਬਹੁਤੀ ਖਤਰਨਾਕ ਬਿਮਾਰੀ ਨਹੀਂ ਸੀ, ਸਿਰਫ ਉਹਨਾਂ ਦਿਨਾਂ ਦੇ ਵਿੱਚ ਹੀ ਆਈ ਸੀ। ਉਦੋਂ ਬਾਅਦ ਕੋਈ ਇਹ ਬਿਮਾਰੀ ਨਹੀਂ ਆਈ ਕਿਸੇ ਵੀ ਪਸ਼ੂ ਨੂੰ। ਜ਼ਿਆਦਾਤਰ ਉਹ ਮੱਛਰ ਮੱਛਰ ਦੇ ਨਾਲ ਮਿੱਤਰੋ ਆਈ ਸੀ। ਜਿਨ੍ਹਾਂ ਘਰਾਂ ਦੇ ਵਿੱਚ ਮੱਛਰਦਾਨੀਆਂ ਲੱਗੀਆਂ ਸੀ ਉਹਨਾਂ ਦੇ ਘਰਾਂ ਵਿੱਚ ਇਹ ਆਪਾਂ ਬਿਮਾਰੀ ਨਹੀਂ ਦੇਖੀ। ਤੇ ਬਹੁਤ ਪਸ਼ੂਆਂ ਦਾ ਮਿੱਤਰੋ ਨੁਕਸਾਨ ਵੀ ਕਰਿਆ। ਇਹ ਵੀ ਕਹਿੰਦਾ ਬਾਈ, ਕਹਿੰਦਾ ਵੀ ਮਰ ਕੇ ਹੀ ਬਚੀ ਸੀ ਤੇ ਹੁਣ ਬਿਲਕੁਲ ਠੀਕ ਹੈ, ਪਰ ਨਿਸ਼ਾਨ ਜ਼ਰੂਰ ਪਿੰਡੇ ਤੇ ਦਿਖਾਈ ਦਿੰਦੇ ਨੇ। ਤੋਕੜ ਗੱਭਣ ਹੈ ਤੇ ਕਿੰਨੇ ਚਿਰ ਦੀ ਗੱਭਣ ਆ ਉਹ ਬਾਈ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਕਿੰਨਾ ਮਿੱਤਰੋ ਦੁੱਧ ਹੈ ਬਾਈ ਦਾ ਜਿਹੜਾ। ਫੇਰ ਆਪਾਂ ਕਹਿਣਾ ਵੀ ਪਿੰਡ ਮੰਡੀ ਕਲਾਂ, ਤਹਿਸੀਲ ਮੌੜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਸਿਹਤਾਂ ਜੀ?
ਹਾਂਜੀ ਹਾਂਜੀ।
ਆਪਣਾ ਨਾਮ ਲਖਵਿੰਦਰ ਸਿੰਘ ਆ ਹਨਾ?
ਹਾਂਜੀ ਹਾਂਜੀ।
ਪਿੰਡ ਹੈਗਾ ਇਹ ਮੰਡੀ ਕਲਾਂ ਤੇ ਜ਼ਿਲ੍ਹਾ ਬਠਿੰਡਾ।
ਮੰਡੀ ਕਲਾਂ ਜੀ। ਹਾਂਜੀ ਹਾਂਜੀ।
ਇਹ ਜਿਹੜੀ ਹੁਣ ਆਪਾਂ ਗਾਂ ਦਿਖਾਈ ਆ, ਸੂਆ ਮੇਨ ਇਹਦਾ ਕਿਹੜਾ ਪਹਿਲਾਂ ਤਾਂ?
ਤੀਜੇ ਲਈ ਗੱਭਣ ਆ ਜੀ।
ਤੀਜੇ ਲਈ ਗੱਭਣ ਹੈ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਗੱਭਣ ਹੋ ਗਈ?
ਤਿੰਨ ਮਹੀਨਿਆਂ ਦੀ।
ਤਿੰਨ ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ ਹਾਂਜੀ।
ਠੀਕ ਹੈ। ਦੁੱਧ ਕਿੰਨਾ ਕੁ ਹੋਊਗਾ?
ਦੁੱਧ ਹੁਣ ਇਹਦੇ ਥੱਲੇ ਜੀ ਤੇਰਾਂ ਚੌਦਾਂ ਕਿਲੋ ਹੈ ਜੀ।
ਬੱਚਾ ਹੈ ਮਗਰ?
ਬੱਚਾ ਹੈਗਾ ਜੀ, ਬੱਚਾ ਜੀ।
ਨਾਲ ਦੇ ਬੱਚਾ ਨਾਲ ਦੇਣਾ।
ਹਾਂਜੀ ਹਾਂਜੀ ਹਾਂਜੀ, ਬੱਚਾ ਤਾਂ ਨਾਲ ਹੀ ਦੇ ਦਾਂਗੇ।
ਠੀਕ ਹੈ। ਤੇ ਤੇਰਾਂ ਕਿਲੋ।
ਸੱਜਰ ਸੱਜਰ ਥੱਲੇ ਇਹਦੇ ਥੱਲੇ ਉੱਨੀ ਕਿਲੋ ਦੁੱਧ ਸੀਗਾ ਜੀ।
ਠੀਕ ਹੈ, ਹੁਣ ਹੈਗਾ ਤੇਰਾਂ ਕਿਲੋ।
ਹਾਂ ਜੀ, ਤੇਰਾਂ ਕਿਲੋ ਹੈਗਾ ਜੀ, ਤੇਰਾਂ ਤੋਂ ਵੱਧ ਹੀ ਆ ਪੂਰਾ, ਤੇਰਾਂ ਚੌਦਾਂ ਕਿਲੋ।
ਠੀਕ ਹੈ, ਠੰਡੀ ਸੀਲ।
ਹਾਂਜੀ ਹਾਂਜੀ, ਬਿਨਾਂ ਨਿਆਣੇ ਤੋਂ ਹੀ ਚੋਣੇ ਆ ਜੀ। ਆਹ ਤਾਂ ਹੁਣ ਅੱਜ ਥੋੜਾ ਟੱਪੀ ਜਾਂਦੀ ਹੈ, ਮੱਛਰਦਾਨੀ ਤੋਂ ਬਾਹਰ ਕੱਢ ਲਈ ਨਾ ਜੀ ਆਪਾਂ।
ਠੀਕ ਹੈ।
ਹਾਂ, ਥੋੜਾ ਵੀਡੀਓ ਬਣਾਉਣ ਕਰਕੇ।
ਤੇ ਇਹ ਲੰਪੀ ਸਕਿਨ ਆਉਣ ਦੇ ਨਾਲ ਹੋਈ ਸੀ ਇਹ ਹਨਾ?
ਹਾਂ, ਉਦੋਂ ਬੱਚੀ ਸੀਗੀ ਜੀ, ਮਤਲਬ ਉਦੋਂ ਹੀ ਹੋਈ ਸੀਗੀ।
ਠੀਕ ਹੈ। ਹੁਣ ਇਹ ਤੀਜੇ ਦੀ ਖਾਤਰ ਗੱਭਣ ਹੈ, ਦੁੱਧ ਹੈਗਾ ਤੇਰਾਂ ਕਿਲੋ।
ਹਾਂਜੀ ਹਾਂਜੀ। ਹਾਂਜੀ।
ਮੁੱਲ ਫਿਰ ਕੀ ਕਰਤਾ ਜੀ? ਲੈਣ ਦੇਣ ਜਿਹੀ ਹੋਵੇ।
ਮੁੱਲ ਇਹਦਾ ਬਸ ਲੈਣ ਦੇਣ ਫਿਰ ਬਵੰਜਾ ਹਜ਼ਾਰ ਹੈ ਜੀ।
ਬਵੰਜਾ।
ਹਾਂ ਜੀ।
ਦੁੱਧ ਸੱਜਰ ਥੱਲੇ ਉੱਨੀ ਕਿਲੋ ਸੀ ਤੇ ਹੁਣ ਤੇਰਾਂ ਕਿਲੋ।
ਹਾਂਜੀ ਹਾਂਜੀ। ਹਾਂਜੀ।
ਮਾੜਾ ਤੋਰ ਕੇ ਦਿਖਾ ਦਈਏ ਹਨਾ। ਥੋੜ੍ਹਾ ਜਿਹਾ ਮਿੱਤਰੋ ਖਿੱਚੂਗੀ ਜ਼ਰੂਰ, ਕਿਉਂਕਿ ਦੂਜੇ ਪਸ਼ੂ ਮੱਛਰਦਾਨੀ 'ਚ ਹੈ।
ਹਾਂ ਜੀ।
ਇਹ ਥੋੜ੍ਹੀ ਜਿਹੀ ਸਾਈਡ 'ਤੇ ਕੱਢ ਕੇ ਆਪਾਂ ਵੀਡੀਓ ਬਣਾ ਲਏ ਆ। ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਥੋੜ੍ਹੀ ਜਿਹੀ ਮਿੱਤਰੋ ਖਿੱਚਦੀ ਹੈ ਕਿਉਂਕਿ ਮੱਛਰਦਾਨੀ ਲਾਈ ਵੀ ਆ, ਸਾਨੂੰ ਡਰ ਹੈ ਕਿਤੇ ਪਾੜ ਨਾ ਦੇਵੇ, ਤਾਂ ਕਰਕੇ ਆਪਾਂ ਤੁਹਾਨੂੰ ਤੁਰਦੀ ਨਹੀਂ ਦਿਖਾ ਸਕਦੇ। ਤੇ ਤੋਰ ਮਿੱਤਰੋ ਪੂਰੀ ਤੇਜ਼ ਹੈ। ਫਿਰ ਆਪਾਂ ਕਹਿੰਦੇ ਵੀ ਵਧੀਆ ਤੋਰ ਆ, ਕੋਈ ਲੰਗ ਨਹੀਂ ਮਾਰਦੀ, ਕਿਸੇ ਤਰ੍ਹਾਂ ਦੀ ਕੋਈ ਪੈਰ ਦੇ ਵਿੱਚ ਨੁਕਸ ਨਹੀਂ। ਕਿਉਂਕਿ ਕਈ ਭਰਾ ਕਹਿੰਦੇ ਆ ਵੀ ਜਦੋਂ ਤੁਰਦਾ ਪਸ਼ੂ ਨਹੀਂ ਦਿਖਾਇਆ ਤੁਰਦਾ, ਫਿਰ ਆਪਾਂ ਕਹਿੰਦੇ ਵੀ ਸਾਮ ਹੋ ਚੁੱਕੀ ਆ, ਮੱਛਰਦਾਨੀ ਲੱਗੀ ਆ, ਸਾਈਡ ਤੇ ਖੜੇ ਆਪਾਂ ਮਿੱਤਰੋ ਮਿੱਤਰੋ ਇਹ ਵੀਡੀਓ ਬਣਾ ਰਹੇ ਆ। ਮੁੱਲ ਬਾਈ ਨੇ ਬਵੰਜਾ ਹਜ਼ਾਰ ਕਰਤਾ ਤੇ ਮਾਣ ਤਾਣ ਮਿੱਤਰੋ ਬਵੰਜਾ ਦੇ ਵਿੱਚੋਂ ਥੋੜਾ ਘਣਾ ਹੋ ਜਾਣਾ।
ਲੇਵੇ ਥਣਾਂ ਦੀ ਪੂਰੀ ਸਾਫ ਹੈ।
ਤੇ ਥਣਲੇ ਦੀ ਪੂਰੀ ਸਾਫ ਆ। ਚਵਾਈ ਕਿਵੇਂ ਆ?
ਵਧੀਆ ਜੀ, ਵਧੀਆ ਪੂਰੀ।
ਠੀਕ ਆ, ਤੇ ਫੋਨ ਨੰਬਰ ਦੱਸ ਦਿਓ ਜੀ।
ਹਾਂਜੀ, ਚੁਰਾਨਵੇਂ ਇੱਕ ਸੌ ਪਝੱਤਰ ਜੀ ਅਠਾਹਠ ਨੌ ਸੌ ਚੁਰਾਨਵੇਂ।
ਚੁਰਾਨਵੇਂ ਇੱਕ ਪਝੱਤਰ ਅਠਾਹਠ ਨੌ ਸੌ ਚੁਰਾਨਵੇਂ।
ਹਾਂਜੀ, ਤਾਰਾਂ ਮਾਰ ਕੇ ਦਿਖਾ ਦਿੰਦੇ, ਪਰ ਚਲੋ ਗਾਰੰਟੀ ਹੈ ਜੀ ਜੇ ਕੋਈ ਹੋਵੇ ਆਪਣੀ।
ਤੇ ਧਾਰਾਂ ਤਾਂ ਚਲੋ ਅਗਲੇ ਨੇ ਉਹ ਤਾਂ ਠੀਕ ਹੈ। ਵੈਸੇ ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾਉਂਦੇ ਹਾਂ, ਪਰ ਮਿੱਤਰੋ ਤਸੱਲੀ ਵੈਸੇ ਤੁਸੀਂ ਆਪ ਖੁਦ ਕਰਨੀ ਹੈ। ਤੇ ਫਿਰ ਆਪਾਂ ਕਹਿੰਦੇ ਫੇਸ ਕੁਆਲਿਟੀ ਸਰੀਰ ਪੱਖੋਂ ਸੋਹਣੀ ਹੈ। ਧੰਨਵਾਦ।